ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ DAMAN KAHLON_VLOGS। ਤੇ ਅੱਜ ਚੱਲੇ ਆਂ QADIAN, ਜਿੱਦਾਂ ਕਿ ਤੁਹਾਨੂੰ ਪਤਾ ਆਪਣੇ ਮੇਲਾ ਲੱਗਣ ਵਾਲਾ ਵਾ ਕਰਾਫਟ ਬਾਜ਼ਾਰ, ਤੇ ਵਿਖਾਉਂਦੇ ਆ ਤੁਹਾਨੂੰ ਜਾ ਕੇ। ਬਾਕੀ ਆਉਂਦੇ ਆ ਮੁੰਡੇ ਮਾਂਡੇ ਸਾਰੇ। ਨਹੀਂ ਹਰਦੇ ਕਿਤੇ ਇਹ ਜਿੰਸਾਂ ਹੈਂ? ਓਏ ਬੰਟੀ, ਕੀ ਗੱਲ ਗੁੱਟੀ ਘਾਹ ਚੱਲੀ ਆ ਟਾਇਰ ਦੀ ਚੱਕਰ ਚ ਵਾਰਿਆ ਇਹਨੂੰ ਵਾੜਨ ਜੇ ਪਵਾ ਲਿਆ ਵਾ ਤੇ ਸ਼ਰਮ ਚਾਹੀਦੀ। ਸਾਡੇ QADIAN ਨੂੰ ਜਾਣ ਵਾਲੇ ਰਾਹ KRO CHECK। ਉਹ ਨਹੀਂ ਹੈਂ?
ਅੱਧਾ ਕਰ ਲੈਂਦੇ ਘਰ ਦੀ ਪਟਾਕੇ ਵੀ ਮਰਾਉਣੇ ਆ।
ਆ ਗਏ ਅਸੀਂ ਜੀ ਮੰਡੀ 'ਚ। ਫੋਨ ਕਿਹਦਾ ਹੁੰਦਾ? ਇਹਦੇ ਅੰਦਰ ਲੱਗਾ ਮੇਲਾ, ਤੁਹਾਨੂੰ ਵਿਖਾਉਂਦੇ ਆ ਜਾ ਕੇ। ਰੌਣਕ ਮੇਲਾ ਜਿਹਾ ਨਹੀਂ ਹੈਗਾ ਨਾ ਅਜੇ ਇੰਨਾ। ਇਹ ਠਹਿਰ ਕੇ ਬੰਨੀ ਗੱਲਬਾਤ। KRO CHECK. ਆ ਜਾਓ, ਆ ਜਾਓ। ਤੁਸੀਂ ਕਿੱਧਰ ਗਏ ਸੀ ਮਾਮਾ? ਮੇਲਾ ਵੇਖਣ ਲਿਆਂਦਾ ਨਾਲ। KRO CHECK. ਅਜੇ ਮੋਡੀਫਾਈ ਕਰਨਗੇ ਅਜੇ ਇਹਨੂੰ, ਤੇ ਅੱਜ ਮੀਂਹ ਦੇ ਕਰਕੇ ਕੰਮ ਖਰਾਬ ਹੋ ਗਿਆ ਸੀ। ਵੇਖੋ ਚੈੱਕ, ਅੱਜ ਆ ਵੇਖੋ, ਇਹਨੂੰ ਕਰਨਗੇ ਕਵਰ ਅਜੇ ਚੰਗੀ ਤਰ੍ਹਾਂ ਪ੍ਰੋਪਰ। ਬਾਕੀ ਕਰੋ ਵਿਊ ਚੈੱਕ ਕਰੋ।
ਇਹ ਵਲੌਗ ਬਣ ਰਹਾ ਹੈ।
ਕੀ ਬਣਨਾ ਹੈ? ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਹ ਬੰਟੀ ਮੇਰੀ ਗੱਲ ਸੁਣ, ਆਦਤ ਨਹੀਂ ਚੁੱਕਣੀ ਜਾ ਕੇ ਮੇਲੇ 'ਚ, ਤੁਹਾਨੂੰ ਦੱਸਦਾ। ਵੇਖੋ ਕਰਨ ਦੇ ਆ ਮੋਡੀਫਾਈ, ਮੋਡੀਫਿਕੇਸ਼ਨ ਹੁੰਦੀ ਆ ਪੂਰੀ। ਹੈ KRO CHECK. ਪੱਖੇ ਪੁੱਖਿਆਂ ਦਾ ਪੂਰਾ ਪ੍ਰਬੰਧ ਆ ਇੱਥੇ। ਕੁਰਸੀਆਂ ਕਰਸੀਆਂ ਲਾਓ, ਮੇਰੇ ਫਰੈਂਡ ਆਉਂਦੇ ਆ। ਹੈ ਬਘੇਲ, KRO CHECK. ਇਹ ਕਹਿੰਦੇ ਆ ਵੀ ਲਾਈਟਾਂ ਲੂਟਾਂ ਲੱਗਣੀਆਂ ਤੇ ਡਾਂਸਰ ਹੈ ਡੀਜੇ ਵੀ ਆਹ ਲੱਗਣਗੇ ਤੇ ਡਾਂਸਰ ਆਉਣਗੀਆਂ। ਬੰਟੀ ਕੀ ਕਹਿੰਦਾ, ਡਾਂਸਰਾਂ ਜੇ ਨਾ ਆਈਆਂ ਤੇ ਤੇਰੇ ਮੂੰਹ ਤੇ ਚਪੇੜਾਂ ਵੱਜਣੀਆਂ ਲੋਕਾਂ ਕੋਲ, ਆਂਡੇ ਵੱਜਣੇ ਹੀ ਉਹ ਚੱਪਲ ਵਾਂ ਚੱਪਲਾਂ ਵੀ ਹੈ ਓਏ। ਦੂਜਾ ਆਉਣਾ ਵਾ ਰਣਜੀਤ ਬਾਵਾ।
ਸਾਲਿਆ ਨਹੀਂ ਬਾਜਵਾ ਆਉਣੀ।
ਪੂਰੀਆਂ ਤਿਆਰੀਆਂ ਤੂਰੀਆਂ ਹੋਣਦੀਆਂ ਵਾ, KRO CHECK. ਰਾਤ ਨੂੰ ਹੋਣਾ ਰੌਣਕ ਮੇਲਾ ਜ਼ਿਆਦਾ, ਹਲੇ ਜੇ ਵੇਲ ਆ ਥੋੜਾ। ਪੂਰੀ ਲੈਟੋ ਲੈਟੀ ਹੋਣਾ ਕੰਮ ਰਾਤ ਨੂੰ। ਚਾਹੀਦੀ ਆ ਸ਼ਰਮ, ਮੇਲੇ ਲੈ ਕੇ ਆਏ ਤੇ ਹਟਦੇ ਨਹੀਂ ਕੁੜੀ ਹੋਵੇ। ਨਹੀਂ, ਕੀ ਗੱਲ ਵਾ, ਕਦੋਂ ਹਟਣਾ ਵਾ?
ਚੋਦ।
ਆ ਬੰਟੀ ਦਾ ਰਿਸ਼ਤੇਦਾਰ ਕਿੱਥੇ ਚੜ੍ਹ ਗਿਆ ਵਾ?
ਓਏ, ਟਿਕਟ ਹੋ ਗਈ ਆ, ਉਹ ਟਿਕਟ ਹੋ ਗਈ ਇਹਦੀ।
ਲਓ ਜੀ, ਆ ਗਏ ਆ ਗੇੜੀ ਗੂੜੀ ਲਾ ਕੇ ਫੇਰ ਇੱਥੇ। KRO CHECK, ਸ਼ਾਮਾਂ ਪੈ ਗਈਆਂ ਵਾ। ਲਾਈਟਾਂ ਲੂਟਾਂ ਅਜੇ ਨਹੀਂ ਛੱਡੀਆਂ ਇਹਨਾਂ ਨੇ। ਇਹ ਸ਼ਾਇਦ ਚਲਾਉਣਗੇ ਇੱਕ ਦੋ ਦਿਨ ਤੱਕ ਵੱਡੇ। ਬਾਕੀ KRO CHECK, ਚੈਨਲ ਕਰ ਲਓ ਸਬਸਕ੍ਰਾਈਬ। ਆ ਗਏ ਈ ਜੋਧੇ ਸੂਰਮੇ। ਆ ਗਿਆ ਵਾਂ ਭਾਜੀ।
ਹਾਂਜੀ ਭਾਜੀ, ਆ ਗਏ।
ਉਹ ਵੇਖੋ ਉਧਰ ਆ ਗਏ ਜੇ।
ਵੀਰ ਆ ਗਏ, ਆ ਗਏ।
ਲਓ ਜੀ, ਆਪਣੀ YouTube ਦੀ ਆਈਡੀ ਦਾ ਬਣਾਉਣ ਦੇ ਸਟਿੱਕਰ। KRO CHECK, ਬੱਬੂ ਵੀਰ ਡਿਆ ਵਾ ਬਣਾਉਣ, ਵੇਖੋ। ਤੇ ਹੁੰਦਾ ਵਾ ਤੁਹਾਨੂੰ ਵਿਖਾਉਂਦੇ ਆ। ਬਾਕੀ ਲਓ ਜੀ, ਬਣ ਗਿਆ ਆਪਣਾ YouTube ਦਾ ਸਟਿੱਕਰ, KRO CHECK. ਤੇ ਇਹਨੂੰ ਮੋਟਰਸਾਈਕਲ ਤੇ ਸਵੇਰੇ ਦੱਸਾਂਗੇ ਲਾ ਕੇ ਅਗਲੀ ਵੀਡੀਓ 'ਚ। KRO CHECK, ਕਰੋ ਰਾਤ ਦਾ ਵਿਊ ਚੈੱਕ। ਰਾਤ ਦਾ ਵਿਊ, ਪ੍ਰੋਗਰਾਮ। ਆ ਵੀ ਹੋ ਗਿਆ ਚਾਲੂ ਭਾਲੂ ਵਾਲਾ। ਬਾਕੀ ਵੇਖੋ ਰੌਣਕ ਮੇਲਾ ਰਾਤ। ਅਜੇ ਤੇ ਹੋਣਾ, ਮੋਡੀਫਾਈ ਕਰਨਗੇ। ਕਿਉਂ ਭਾਜੀ? ਤੇ ਆਹ ਕਰੂਗੇ ਜਹਾਜ਼ ਜਹੂਜ, ਦੁਕਾਨਾਂ ਦਕੂਨਾਂ ਅਜੇ ਲੱਗੂਗੀਆਂ ਬਥੇਰੀਆਂ। ਉਹ KRO CHECK. ਬਾਕੀ ਅਜੇ ਚੱਲਣ ਦੀ ਆ ਡੈਕੋਰੇਸ਼ਨ ਪੂਰੀ। ਤੇ ਸਾਡੇ ਨਾਲ ਜੁੜੇ ਰਹੋ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਜਿਹਨੇ ਨਹੀਂ ਕੀਤਾ, ਤੇ ਵੀਡੀਓ ਕਰੋ ਲਾਈਕ, ਕਮੈਂਟ, ਸ਼ੇਅਰ। ਸੋ ਅਪਡੇਟ ਦਿੰਦੇ ਰਵਾਂਗੇ ਰੋਜ਼ ਹੀ, ਵਲੌਗ ਡੇਲੀ ਪਾਵਾਂਗੇ। KRO CHECK. ਹੈਗੇ ਆ ਕਹਿੰਦੇ ਭੂਤ ਪਾਤ ਜੇ ਆ, ਵੇਖੋ ਕੀ ਵਿਖਾਉਂਦੇ ਹੁਣ। ਸੋ ਜਿੱਦਾਂ ਚੱਲੂਗਾ ਪੂਰਾ ਪ੍ਰੋਪਰ, ਉਦੋਂ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ।
ਮੈਂ ਹੂਟਾ ਲੈਣ ਲੱਗਾ ਟ੍ਰੇਨ 'ਚ।
ਲੈ ਲਾ ਟ੍ਰੇਨ ਜਾ। ਚਲੋ ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ 'ਚ।